ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਕੁਝ ਚੀਜ਼ਾਂ ਨੂੰ ਪਾਉਣ ਦੀ ਦੌੜ ਵਿੱਚ ਅੱਜ ਚਰਚਾ ਆਪਾਂ ਇਸ ਚੀਜ਼ ਤੇ ਕਰਨੀ ਆ ਕਿ ਕਿੱਥੇ ਭੱਜ ਰਹੇ ਹਾਂ ਅਸੀਂ, ਕਿੱਥੇ ਪਹੁੰਚਣਾ ਹੈ ਅਸੀਂ, ਕਿ ਕਿਹੜੀਆਂ ਚੀਜ਼ਾਂ ਉਹ ਜੋ ਅਸੀਂ ਬਣਾਈਆਂ ਨੇ, ਉਹਨਾਂ ਦੀ ਦੌੜ ਦੇ ਵਿੱਚ ਅਸੀਂ ਕਿੰਨਾ ਕੁਝ ਆਪਣਾ ਵਕਤ ਛੱਡ ਦਿੰਦੇ ਹਾਂ। ਬਹੁਤ ਕੁਝ ਛੱਡ ਦਿੰਦੇ ਹਾਂ। ਵਕਤ ਕਿਉਂ ਛੱਡਦੇ ਹਾਂ? ਕਈ ਰਿਸ਼ਤੇ ਹੀ ਛੱਡ ਦਿੰਦੇ ਹਾਂ, ਕਈ ਰਿਸ਼ਤਿਆਂ ਤੋਂ ਦੂਰੀ ਬਣਾ ਲੈਂਦੇ ਹਾਂ, ਆਪਣਿਆਂ ਤੋਂ ਦੂਰ ਹੋ ਜਾਂਦੇ ਹਾਂ, ਹਨਾ? ਤੇ ਉਸ ਦੌੜ ਜਿਹਦੇ ਪਿੱਛੇ ਜਿਸ ਚੀਜ਼ ਨੂੰ ਅਸੀਂ ਪਾਉਣਾ ਹੈ, ਤੇ ਜਦੋਂ ਉਹ ਪੈ ਗਈ, ਸਮਝ ਲਓ ਇੱਕ ਵਾਰ ਕਿ ਕੀ ਉਸ ਦੀ ਅਹਿਮੀਅਤ ਇੰਨੀ ਸੀ ਜਿਹਦੇ ਲਈ ਤੁਸੀਂ ਜਿੰਨੀ ਕੁਰਬਾਨੀ ਕੀਤੀ ਜਾਂ ਦਿੱਤੀ। ਸੋਚਣਾ ਚਾਹੀਦਾ ਹੈ, ਕਿਉਂ ਨਹੀਂ ਸੋਚਣਾ? ਕਿੱਧਰ ਜਾ ਰਹੇ ਹਾਂ, ਕਿੱਥੇ ਪਹੁੰਚਣਾ ਹੈ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਕਿੱਥੇ ਪਹੁੰਚਣਾ ਤੇ ਭੱਜ ਕੇ ਜਾਣਾ ਕਿੱਥੇ ਆ। ਅੱਛਾ, ਪਹੁੰਚ ਗਏ ਮੰਜ਼ਿਲ ਤੇ, ਫੇਰ ਕੀ? ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਡੇ ਰਸ ਨੂੰ ਦੁੱਗਣਾ ਕਰਦੀਆਂ ਨੇ ਤੇ ਤੁਹਾਨੂੰ ਹਰ ਚੀਜ਼ ਇੰਜੋਏ ਕਰਨ ਦੇ ਲਈ ਪ੍ਰੇਰਿਤ ਵੀ ਕਰਦੀਆਂ ਨੇ। ਸੋਚੋ, ਮੇਰੇ ਕੋਲ ਕੋਈ ਆਏ, ਹਨਾ, ਉਹਨਾਂ ਨੇ ਕਿਹਾ ਕਿ ਮੈਂ ਤਕਰੀਬਨ ਪਿਛਲੇ 4 ਸਾਲ ਤੋਂ ਯੂਪੀਐਸ ਦੀ, ਯੂਪੀਆਈ ਦੀ, ਜਿੱਦਾਂ ਯੂਪੀਐਸ, ਹਨਾ, ਯੂਪੀਐਸਸੀ, ਉਹਦੀ ਤਿਆਰੀ ਕਰ ਰਿਹਾ, ਯੂਪੀਐਸਸੀ ਦੀ ਤਿਆਰੀ ਕਰ ਰਿਹਾ। ਮੈਂ ਉਹਦੇ ਵਿੱਚ ਉਸ 'ਚ ਇੱਕ ਅੱਛਾ ਰੈਂਕ ਮੈਨੂੰ ਚਾਹੀਦਾ। ਚੰਗੀ ਗੱਲ ਹੈ, ਕਰਨੀ ਚਾਹੀਦੀ, ਕਿਉਂ ਨਹੀਂ ਕਰਨੀ ਚਾਹੀਦੀ? ਬੱਚੇ ਦਾ ਮਨ ਹੈ ਕਿਸੇ ਦਾ ਕਿ ਮੈਂ ਇਹ ਚੀਜ਼ ਪੜ੍ਹਨੀ ਹੈ, ਇੰਟੈਲੀਜੈਂਟ ਵੀ, ਦਿਮਾਗ ਵੀ ਅੱਛਾ। ਮੈਂ ਕਿਹਾ ਓਕੇ। ਹੈਰਾਨੀ ਮੈਨੂੰ ਇਸ ਚੀਜ਼ ਦੀ ਹੋਈ ਜਦੋਂ ਉਹਨਾਂ ਨੇ ਇਹ ਕਿਹਾ ਕਿ 4 ਸਾਲ ਤੋਂ ਮੈਂ ਕੋਈ ਫੰਕਸ਼ਨ ਅਟੈਂਡ ਨਹੀਂ ਕੀਤਾ, ਮੈਂ ਕਿਸੇ ਵੀ ਘਰੇਲੂ ਚੀਜ਼ ਵਿੱਚ ਇੰਟਰਸਟ ਨਹੀਂ ਲਿਆ ਤਾਂ ਕਿ ਮੇਰੀ ਪੜ੍ਹਾਈ ਦਾ ਲੈਅ ਨਾ ਟੁੱਟੇ। ਦੱਸੋ, ਮੈਂ ਆਪਣੇ ਘਰ ਤੋਂ ਦੂਰ ਇੱਕ ਕਮਰਾ ਲੈ ਕੇ ਰਹਿਣਾ, ਸਿਰਫ ਤੇ ਸਿਰਫ ਕਿਤਾਬਾਂ ਤੇ ਮੈਂ। ਅੱਛਾ, ਇੱਕ ਗੱਲੋਂ ਤੇ ਦੇਖਿਆ ਜਾਵੇ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਕੁਝ ਬਣਨਾ ਤਾਂ ਉਹਦੇ ਲਈ ਕੋਈ ਬਹੁਤ ਕੁਝ ਛੱਡਣਾ ਪੈਂਦਾ। ਮੈਂ ਇਹ ਪੜ੍ਹਿਆ, ਪਰ ਮੈਂ ਇਹਨੂੰ ਪੜ੍ਹ ਕੇ ਇਹ ਨਹੀਂ ਕਿ ਅਜਮਾਓ ਜੀ ਬਹੁਤ ਕੁਝ ਛੱਡਣਾ ਪੈਂਦਾ ਤਾਂ ਕੁਝ ਮਿਲਦਾ। ਪਾਇਆਂ ਤੇ ਵੀ ਤਾਂ ਮਿਲ ਹੀ ਸਕਦਾ। ਹਰ ਚੀਜ਼ ਦੀ ਆਪਣੀ ਅਹਿਮੀਅਤ ਆ ਤੁਹਾਡੀ ਜ਼ਿੰਦਗੀ ਦੇ ਵਿੱਚ। ਜੇ ਆਪਾਂ ਇਹ ਸੋਚੀਏ ਕਿ ਆਹ ਚੀਜ਼ ਪਾਉਣ ਦੇ ਲਈ ਆਹ ਚੀਜ਼ ਛੱਡਣੀ ਪੈਣੀ ਆ, ਕਹਿੰਦੇ ਆ ਸਿਆਣੇ ਕਿ ਦੇਖੋ, ਜਦੋਂ ਤੁਸੀਂ ਕੋਈ ਚੀਜ਼ ਕਰਨੀ ਆ ਤਾਂ ਉਹਦੇ ਲਈ ਬਹੁਤ ਕੁਝ ਛੱਡਣਾ ਪੈਂਦਾ। ਇਹ ਗੱਲ ਹੈ, ਬਹੁਤ ਕੁਝ, ਸਭ ਕੁਝ ਤਾਂ ਨਹੀਂ। ਤਾਂ ਸਭ ਕੁਝ ਦੇ ਵਿੱਚ ਜੋ ਤੁਹਾਡਾ ਮਨ ਹੈ, ਉਹਨੂੰ ਤਾਂ ਨਾ ਛੱਡੋ ਕਮ ਸੇ ਕਮ, ਮਨ ਨੂੰ ਤਾਂ ਨਾ ਮਾਰੋ ਕਮ ਸੇ ਕਮ।
ਕਿਸੇ ਚੀਜ਼ ਦੀ ਪਾਉਣ ਦੀ ਦੌੜ ਵਿੱਚ ਆਪਾਂ ਇਹ ਗੱਲ ਕੀਤੀ ਅੱਜ ਕਿ ਕਿਸੇ ਚੀਜ਼ ਨੂੰ ਪਾਉਣ ਦੇ ਲਈ ਤੁਸੀਂ ਜੋ ਮਿਹਨਤ ਕਰ ਲਈ ਆ, ਕਿਤੇ ਇਹ ਨਾ ਹੋਵੇ ਉਹ ਚੀਜ਼ ਤੁਹਾਨੂੰ ਮਿਲ ਜਾਵੇ ਤੇ ਤੁਹਾਨੂੰ ਬਾਅਦ 'ਚ ਹੀ ਲੱਗੇ ਕਿ ਅਸੀਂ ਇਸ ਨੂੰ ਪਾਉਣ ਵਿੱਚ ਕੀ ਕੁਝ ਗਵਾ ਬੈਠੇ, ਕੀ ਕੁਝ ਛੱਡ ਬੈਠੇ, ਕਿੰਨੀਆਂ ਕੁਰਬਾਨੀਆਂ ਦੇ ਬੈਠੇ, ਉਹਦੇ ਲਈ ਇਹ ਚੀਜ਼ ਦੀ ਕੀਮਤ ਕੁਝ ਵੀ ਨਹੀਂ ਹੈ। ਇਹ ਸੱਚਾਈ ਆ, ਇਹ ਕਦੇ ਨਹੀਂ ਲੱਗਣਾ ਚਾਹੀਦਾ ਬੰਦੇ ਨੂੰ। ਇਸ ਕਰਕੇ ਸਮੇਂ-ਸਮੇਂ ਤੇ ਹਰ ਚੀਜ਼ ਨੂੰ ਇੰਜੋਏ ਕਰੋ ਤੇ ਵਕਤ ਨੂੰ ਇਹ ਨਾ ਸੋਚੋ ਕਿ ਉਹ ਚੀਜ਼ ਨੂੰ ਪਾਉਣਾ ਹੈ ਇਹ ਚੀਜ਼, ਕਿਉਂਕਿ ਉਹ ਦੁਨੀਆਦਾਰੀ 'ਚ ਬਣਾਈਆਂ ਹੋਈਆਂ ਚੀਜ਼ਾਂ ਨੇ। ਜਿੱਦਾਂ ਮੈਂ ਇੰਜੀਨੀਅਰ ਬਣਨਾ, ਇੰਜੀਨੀਅਰ ਕਿਹਨੇ ਬਣਾਏ? ਅਸੀਂ ਤਾਂ ਬਣਾਏ, ਇਨਸਾਨਾਂ ਨੇ ਆਪਣੀ ਸਹੂਲੀਅਤ ਲਈ ਬਣਾਈ ਹੈ, ਹਨਾ? ਘਰ ਮਕਾਨ ਡੈਕੋਰੇਟ ਕਰਨ ਦਾ ਕੰਮ ਕਰਨਾ, ਗੱਡੀਆਂ ਬਣਾਉਣ ਦੇ ਕੰਮ ਕਰਨੇ, ਕਿਸੇ ਚੀਜ਼ ਨੂੰ ਪਾਉਣਾ ਜੀ ਮੈਂ ਬਸ ਅਫਸਰ ਬਣਨਾ, ਅਫਸਰਸ਼ਾਹੀ ਕਿਹਨੇ ਬਣਾਈ ਹੈ? ਉਹਨੇ ਥੋੜਾ ਬਣਾਈ ਹੈ, ਇਹ ਅਸੀਂ ਬਣਾਈ ਹੈ। ਇਹਦੇ ਲਈ ਉਹਦੇ ਰੰਗਾਂ ਨੂੰ ਮੰਨਣਾ ਨਾ ਛੱਡੋ ਕਦੇ ਵੀ, ਉਹਦੇ ਰੰਗ ਨੂੰ ਜ਼ਰੂਰ ਮੰਨੋ। ਉਹਦੇ ਰੰਗ ਕਿਹੜੇ? ਉਹਦੇ ਰਿਸ਼ਤੇ, ਉਹਦੀ ਕੁਦਰਤ। ਆਪਣੇ ਆਪ ਨੂੰ ਇਨਸਾਨ ਨੇ ਆਪਣਾ ਮਨ ਲਾਉਣ ਦੇ ਲਈ ਬਹੁਤ ਕੁਝ ਕੀਤਾ ਤੇ ਉਹ ਮਨ ਨੂੰ ਲਗਾਉਣਾ ਵੀ ਚਾਹੀਦਾ। ਜੇ ਮਨ ਹੀ ਨਾ ਲੱਗਿਆ ਤਾਂ ਫਿਰ ਦੁਨੀਆਦਾਰੀ ਤੇ ਬੇਕਾਰ ਹੈ। ਬੇਕਾਰ ਕਿਉਂ ਹੈ? ਜੇ ਕੁਦਰਤ ਨੇ ਭੇਜਿਆ, ਉਹਦੀ ਚੀਜ਼ ਬੇਕਾਰ ਕਿਵੇਂ ਹੋ ਸਕਦੀ ਹੈ? ਨਹੀਂ, ਆਪਣੇ ਆਨਸਰ, ਆਪਣੇ ਕੁਐਸਚਨ, ਆਪ ਉਸ ਦਾ ਆਨਸਰ ਦੇਣਾ ਸ਼ੁਰੂ ਕਰੋ। ਮੰਨ ਲਓ ਇੱਕ ਤੁਹਾਡੇ ਦਿਮਾਗ 'ਚ ਥਾਟਸ ਆਏ ਆ ਕੁਝ, ਜਾਇਜ਼ ਨੇ ਆਉਣੇ, ਆਉਣੇ ਚਾਹੀਦੇ ਆ, ਨਹੀਂ ਇਨਕੋ ਆਨੇ ਮਤ ਦੋ, ਇਹ ਕੋਈ ਗੱਲ ਨਹੀਂ ਹੈ। ਕਿਉਂ ਆਣੇ ਨਾ ਦੋ ਬਈ? ਕਿਹਦਾ ਜ਼ੋਰ ਹੈ ਆਪਣੇ ਵਿਚਾਰਾਂ ਤੇ? ਕਿਸੇ ਦਾ ਨਹੀਂ ਹੈ, ਹਨਾ? ਤੇ ਜਦੋਂ ਤੁਹਾਡੇ ਮਨ 'ਚ ਕੁਝ ਆਉਂਦਾ ਏ, ਉਹਨੂੰ ਲਿਖੋ, ਫਿਰ ਉਹਨੂੰ ਦੇਖੋ ਕਿ ਮਨ 'ਚ ਆਇਆ ਕੀ, ਇਹਦਾ ਆਨਸਰ ਤੁਹਾਡੇ ਕੋਲ ਹੈ। ਆਪਣੇ ਦਿਮਾਗ 'ਚੋਂ ਤਰਕ ਨਾਲ ਉਹਨਾਂ ਚੀਜ਼ਾਂ ਨੂੰ ਆਨਸਰ ਕਰੋ, ਰਿਪਲਾਈ ਬੜੀ ਵਧੀਆ ਤੁਸੀਂ ਦੇ ਸਕਦੇ ਹੋ। ਤੁਸੀਂ ਬੜੇ ਗੁਣੀ ਹੋ, ਜਿੰਨਾ ਤੁਸੀਂ ਸੋਚਿਆ ਨਾ ਉਹਦੇ ਤੋਂ ਡਬਲ ਗੁਣੀ ਹੋ ਤੁਸੀਂ, ਕਿਉਂਕਿ ਅਸੀਂ ਆਪਣੇ ਗੁਣ ਤੇ ਫੋਲੇ ਹੀ ਨਹੀਂ। ਅਸੀਂ ਕੀ ਫੋਲਣ ਲੱਗੇ ਆ? ਅਸੀਂ ਸਾਹਮਣੇ ਵਾਲੇ ਦੀਆਂ ਕਮੀਆਂ ਫੋਲਣ ਲੱਗੇ ਆ, ਅਸੀਂ ਸਾਈਡ ਵਾਲੇ ਦੇ ਕੰਮ ਫੋਲਣ ਲੱਗੇ ਆ, ਅਸੀਂ ਇੱਧਰ ਵਾਲੇ ਦੀ ਦੇਖਣ ਲੱਗੇ ਆ ਕਿ ਇਹ ਕੀ ਕਰ ਰਿਹਾ। ਤਾਂ ਅਸੀਂ ਆਪਣੀ ਐਨਰਜੀ ਨੂੰ ਆਲੇ ਦੁਆਲੇ ਲਾਇਆ ਹੋਇਆ। ਉਹ ਐਨਰਜੀ ਨੂੰ ਇਕੱਠੀ ਕਰਕੇ ਸਿਰਫ ਆਪਣੇ ਤੇ ਲਾਓ। ਤੁਹਾਡੇ ਤੋਂ ਗੁਣੀ ਤੇ ਕੋਈ ਦੁਨੀਆ 'ਚ ਹੀ ਨਹੀਂ ਹੈ, ਕਿਉਂਕਿ ਕੁਦਰਤ ਨੇ ਜੋ ਪੈਦਾ ਕੀਤਾ ਹੈ ਉਸ ਨੂੰ ਬੜੇ ਸਾਰੇ ਗੁਣ ਦਿੱਤੇ ਆ। ਭਾਵੇਂ ਬਦਬੂਦਾਰ ਕਹਿੰਦੇ ਆ ਨਾ, ਤੁਸੀਂ ਇੱਕ ਗਾਣਾ ਸੁਣਿਆ ਜੋ ਹੋਣਾ ਕਿ ਲਸਣ ਦੀ ਸਮੈਲ ਭਾਵੇਂ ਚੰਗੀ ਨਹੀਂ ਹੈ, ਗੁਣੀ ਸਭ ਤੋਂ ਵਧੀਆ ਹੈ। ਤੇ ਉਹਦੇ ਗੁਣ ਉਹਨੂੰ ਹੀ ਪਤਾ ਹੈ ਜਿਹਨੂੰ ਪਤਾ ਹੈ, ਹਰ ਕਿਸੇ ਨੂੰ ਥੋੜਾ। ਤੇ ਹਰ ਕਿਸੇ ਨੇ ਤਾਂ ਉਹਦੇ ਵਿੱਚੋਂ 40 ਬੰਦਿਆਂ ਚੋਂ ਤਕਰੀਬਨ 35 ਜਾਣੇ ਨੱਕ ਬੁੱਲ ਵੱਢਣਗੇ ਸਮੈਲ ਦੇਖ ਕੇ, ਪਰ 5 ਜਾਣੇ ਇਹੋ ਜਿਹੇ ਵੀ ਹੋਣਗੇ ਜਿਹੜੇ ਕਹਿਣਗੇ ਸਮੈਲ ਵੱਲ ਨਾ ਜਾਓ, ਗੁਣਾਂ ਵੱਲ ਜਾਓ।
ਨੱਕ ਥੋੜੀ ਦੇਰ ਸਮੈਲ ਲੈਂਦਾ ਏ, ਦਿਮਾਗ ਤੇ ਸਰੀਰ ਉਸ ਨੂੰ ਕਾਫੀ ਦੇਰ ਝੱਲਦਾ ਏ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਇਹ ਵੀ ਤਾਂ ਸੋਚ ਸਮਝ ਕੇ ਹੀ ਬਣੀ ਹੋਣੀ ਹੈ ਗੱਲ, ਹਨਾ? ਬਸ ਸਮਝਦਾਰ ਹੋ ਤੁਸੀਂ। ਚਰਚਾ ਕਰਦੇ ਹਾਂ ਆਪਾਂ ਹਰ ਰੋਜ਼ ਆਪਣੇ ਬਾਰੇ, ਆਪਣਿਆਂ ਬਾਰੇ, ਆਪਣੇ ਨਾਲ ਬੀਤਦੀਆਂ ਹੋਈਆਂ ਚੀਜ਼ਾਂ ਬਾਰੇ। ਸ਼ੌਂਕ ਨਾਲ ਡਾਕਟਰ ਬਣੋ, ਸ਼ੌਂਕ ਨਾਲ ਬਾਹਰ ਜਾਓ, ਸਭ ਸਕਸੈਸ ਪਾਓ ਲਾਈਫ ਦੇ ਵਿੱਚ, ਪਰ ਉਸ ਸਕਸੈਸ ਦੇ ਲਈ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਕੀਮਤੀ ਵਕਤ ਨੂੰ ਆਪਣਿਆਂ ਨਾਲ ਜ਼ਰੂਰ ਬਿਤਾਓ। ਇੰਜੋਏ ਕਰੋ ਹਰ ਚੀਜ਼ ਨੂੰ, ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਆਨੰਦ ਮਾਣੋ, ਚਿਹਰੇ ਤੇ ਬੜੀ ਸਾਰੀ ਸਮਾਈਲ ਲੈ ਕੇ ਦਿਨ ਦੀ ਸ਼ੁਰੂਆਤ ਕਰੋ, ਆਪਣੇ ਮਾਤਾ-ਪਿਤਾ ਨੂੰ ਜੱਫੀ ਪਾ ਕੇ ਦਿਨ ਦੀ ਸ਼ੁਰੂਆਤ ਕਰੋ। ਐਨਰਜੀ ਤੇ ਤੁਹਾਡੀ ਉੱਥੇ ਹੀ ਸਾਰੀ ਸਹੀ ਹੋ ਜਾਣੀ। ਥੋੜੀ ਦੇਰ ਉਹਨਾਂ ਦੇ ਕੋਲ ਬੈਠੋ, ਇੱਕ ਬਸ ਹਾਲ ਚਾਲ ਪੁੱਛ ਲਓ ਕਿ ਮੈਂ ਹਾਂ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਕੌਣ ਕਿਸੇ ਦੇ ਕਰਮ ਤੇ ਵਕਤ ਧੋਂਦਾ ਹੈ, ਕੌਣ ਕਿਸੇ ਦੀ ਜੇਬ ਭਰਦਾ ਹੈ? ਸੁੱਖ ਤੇ ਤਕਰੀਬਨ ਕਰਮਾਂ ਦੇ ਨੇ, ਬਸ ਕਹਿਣਾ ਤੇ ਜ਼ਰੂਰੀ ਹੈ ਨਾ, ਕਹਿ ਹੀ ਦੋ, ਇਹਦੇ ਨਾਲ ਹੀ ਬੜੀ ਐਨਰਜੀ ਮਿਲ ਜਾਣੀ। ਖੁਸ਼ ਰਹੋ, ਠੀਕ ਹੈ? ਚਲੋ, ਅੱਜ 21 ਅਪ੍ਰੈਲ 2024 ਦਿਨ ਹੈ ਐਤਵਾਰ ਦਾ, ਛੁੱਟੀ ਦਾ ਦਿਨ ਹੈ। ਆਪਣੇ ਮਾਤਾ ਪਿਤਾ ਨੂੰ ਮਿਲਣ ਜਾਓ ਅਗਰ ਦੂਰ ਰਹਿੰਦੇ ਹੋ ਤਾਂ, ਆਪਣੇ ਭੈਣ ਭਾਈ ਨਾਲ ਫੋਨ ਤੇ ਗੱਲ ਜ਼ਰੂਰ ਕਰੋ, ਜਾ ਸਕਦੇ ਹੋ ਤਾਂ ਉਹਨਾਂ ਨੂੰ ਮਿਲੋ। ਮਿਲਣਾ ਮਿਲਾਉਣਾ ਹੀ ਹੈ ਜੀ। ਬੜੀ ਰਫ਼ਤਾਰ ਤੇਜ਼ ਹੈ ਵਕਤ ਦੀ। ਦੇਖੋ, ਚੌਥਾ ਮਹੀਨਾ ਆ ਗਿਆ ਹੈ ਸਾਲ ਦਾ, ਇੱਕ ਪੈਰ 3 ਮਹੀਨੇ ਨਿਕਲ ਗਏ ਆ ਤੇ 2024 ਲੱਗਦਾ ਹੈ ਹਜੇ ਕੱਲ ਹੀ ਆਇਆ ਸੀ। ਤਰਯੋਦਸ਼ੀ ਤਿਥੀ ਹੈ ਤੇ ਉੱਤਰਾ ਫਾਲਗੁਨੀ ਨਕਸ਼ਤਰ ਸ਼ਾਮ ਨੂੰ 5:08 ਤੱਕ ਸੂਰਜ ਦਾ ਨਕਸ਼ਤਰ ਚੱਲਣ ਵਾਲਾ ਹੈ। ਗ੍ਰਹਿਾਂ ਦੇ ਮੁਤਾਬਕ ਜੀ, ਗ੍ਰਹਿਾਂ ਦੇ ਮੁਤਾਬਕ, ਐਨਰਜੀ ਦੇ ਮੁਤਾਬਕ ਜੋ ਗ੍ਰਹਿ ਨੇ ਅੱਜ ਤਕਰੀਬਨ ਅੱਜ ਦੇ ਦਿਨ ਐਤਵਾਰ ਵਾਲੇ ਦਿਨ ਕੰਨਿਆ ਰਾਸ਼ੀ ਵਿੱਚ ਚੰਦਰਮਾ ਚਲੇ ਗਏ ਆ, ਪ੍ਰਦੋਸ਼ ਵਰਤ ਹੈ ਔਰ ਜੋ ਤਿਥੀ ਹੈ ਉਹਦੇ ਮੁਤਾਬਕ ਕੰਨਿਆ ਰਾਸ਼ੀ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗ ਰਿਹਾ, ਵਿਆਮ ਯੋਗ ਰਹੇਗਾ। ਕੀ ਪ੍ਰਭਾਵ ਤੁਹਾਡੀ ਜਨਮ ਪੱਤਰੀ ਤੇ, ਇਸ ਤੇ ਚਰਚਾ ਕਰਾਂਗੇ। ਦਿਨ ਕਿਵੇਂ ਕੱਢਣਾ ਹੈ ਤੁਹਾਡੇ ਤੇ ਡਿਪੈਂਡ ਕਰਦਾ, ਦੂਜੇ ਤੇ ਨਹੀਂ। ਪਰ ਪਰੇਸ਼ਾਨੀ ਹੋਵੇ ਤੇ ਉਹ ਪਰੇਸ਼ਾਨੀ ਦਾ ਹੱਲ ਸਾਨੂੰ ਨਾਲ ਮਿਲ ਜਵੇ, ਅਸੀਂ ਕਰ ਸਕਦੇ ਹਾਂ, ਅਸੀਂ ਕਰ ਸਕਦੇ ਹਾਂ, ਬਸ ਅਸੀਂ ਹੀ ਕਰ ਸਕਦੇ ਹਾਂ। ਸਿਤਾਰਿਆਂ ਨੂੰ ਸਮਝ ਕੇ ਇਹਨਾਂ ਮੁਤਾਬਕ ਚੱਲਣਾ, ਨੁਕਸਾਨ ਤੋਂ ਬਚਣਾ ਹੈ, ਫਾਇਦਾ ਤੇ ਤੁਸੀਂ ਖੁਦ ਹੀ ਕਰ ਲੈਣਾ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਬੁੱਧ ਹਜੇ ਵਕਰੀ ਚੱਲਦਾ ਪਿਆ ਏ ਤੇ ਜੋ ਨਕਸ਼ਤਰ ਅੱਜ ਚੱਲਦਾ ਹੈ ਚੰਦਰਮਾ ਦਾ, ਸੂਰਜ ਦਾ ਨਕਸ਼ਤਰ ਹੈ, ਚੰਦਰ ਕੇਤੂ ਨਾਲ 6ਵੇਂ ਸਥਾਨ ਵਿੱਚ ਬੈਠੇ। ਕਿਸੇ ਰੋਗ ਬਿਮਾਰੀ ਨੂੰ ਲੈ ਕੇ, ਪੁਰਾਣੇ ਰੋਗ ਨੂੰ ਲੈ ਕੇ, ਸਕਿਨ ਪ੍ਰੋਬਲਮ ਨੂੰ ਲੈ ਕੇ ਤੁਹਾਨੂੰ ਕੋਈ ਟੈਨਸ਼ਨ, ਤੁਹਾਨੂੰ ਵਧੀ ਪਰੇਸ਼ਾਨੀ। 6 ਕਿੱਲੇ ਮੰਦਰ ਰੱਖੋ ਅੱਜ, ਅੱਛਾ ਫਲ ਮਿਲੇਗਾ। ਰਸੋਈ 'ਚ ਬੈਠ ਕੇ ਖਾਣਾ ਖਾਓ, ਹੋਰ ਅੱਛਾ ਫਲ ਮਿਲ ਸਕਦਾ ਹੈ, ਐਨਰਜੀ ਸ਼ੁਭ ਰਹੇਗੀ ਤੇ ਨਾਲ ਨੇਮ ਫੇਮ ਵਿੱਚ ਵੀ ਵਾਧਾ ਹੋਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਸ਼ਾਮ ਤੱਕ ਥੋੜੀ ਜਿਹੀ ਖੱਜਲ ਖੁਆਰੀ, ਗੁੱਸਾ ਜ਼ਿਆਦਾ, ਸਿਹਤ ਖਰਾਬ ਕਰੇਗਾ। ਸੋਚ ਅੱਛੀ ਤਾਂ ਸਭ ਅੱਛਾ। ਹੁਣ ਸੋਚ ਕਿਹਨੇ ਬਣਾਣੀ ਹੈ? ਵੀ ਤੇ ਤੁਸੀਂ ਬਣਾਣੀ ਹੈ, ਹਨਾ? ਤਾਂ ਕੀ ਕਰਨਾ ਅੱਜ? ਥੋੜੀ ਜਿਹੀ ਮੈਡੀਟੇਸ਼ਨ ਕਰਨੀ ਹੈ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨੀ ਹੈ, ਦਿਨ ਅੱਛਾ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਖਰਚੇ ਵਾਧੂ, ਖਰਚਿਆਂ ਨੂੰ ਲੈ ਕੇ ਥੋੜੀ ਜਿਹੀ ਆਰਥਿਕ ਸਥਿਤੀ ਹੋਈ ਡਾਵਾਂਡੋਲ। ਚੰਦਰ ਕੇਤੂ ਚੌਥੇ ਸਥਾਨ ਵਿੱਚ ਮਾਤਾ ਦੀ ਸਿਹਤ ਤੇ ਘਰ 'ਚ ਥੋੜੀ ਜਿਹੀ ਉਦਾਸੀ ਦੇ ਸਕਦਾ। ਫਿਸਲ ਕੇ ਨਾ ਗਿਰ ਜਾਓ, ਸੰਭਲ ਸੰਭਲ ਕੇ ਚੱਲੋ ਤੇ ਨਾਲ ਚੌਲ ਜਲ ਪ੍ਰਵਾਹ ਕਰ ਦਿਓ ਪਾਣੀ ਤੋਂ ਲੰਘ ਰਹੇ ਹੋ ਤਾਂ। ਹਲਕਾ ਗਰੇ ਰੰਗ ਪਹਿਨੋ, ਦਿਨ ਵਧੀਆ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਯਾਤਰਾ ਲਈ ਚੰਗੇ, ਕੰਮਕਾਰ ਲਈ ਚੰਗੇ। ਉਲਝੇਵਿਆਂ ਭਰੀ ਜ਼ਿੰਦਗੀ ਵਿੱਚ ਆਪਣੇ ਲਈ ਟਾਈਮ ਕੱਢ ਲਿਆ ਤੁਸੀਂ, ਇੰਨਾ ਹੀ ਵਧੀਆ। ਕੀ ਮਤਲਬ ਕਿ ਰਿਸ਼ਤੇਦਾਰੀ ਵਿੱਚ ਜਾ ਵੀ ਸਕਦੇ ਹੋ ਤੇ ਰਿਸ਼ਤੇਦਾਰ ਤੁਹਾਡੇ ਕੋਲ ਆ ਵੀ ਸਕਦੇ ਆ। ਥੋੜਾ ਟਾਈਮ ਸਪੈਂਡ ਹੋਏਗਾ ਦੋਸਤ ਮਿੱਤਰਾਂ ਨਾਲ ਵੀ, ਚੰਗਾ ਹੈ। ਬਾਹਰ ਖਾਣਾ ਖਾਣ ਦਾ ਪ੍ਰੋਗਰਾਮ ਬਣ ਰਿਹਾ ਤਾਂ ਬਣਾ ਲਓ। ਧਨ, ਕੰਮਕਾਰ, ਪੈਸਾ ਸੂਰਜ ਦਾ ਨਕਸ਼ਤਰ ਅੱਛਾ ਦੇ ਦੇਵੇਗਾ, ਠੀਕ ਹੈ। ਲਿਓ ਸਿੰਘ ਰਾਸ਼ੀ ਵਾਲੇ, ਚੰਦਰ ਦੂਸਰੇ ਸਥਾਨ ਵਿੱਚ, ਸਿਹਤ ਅੱਛੀ ਹੋਈ, ਕੰਮਕਾਰ ਅੱਛਾ ਹੋਇਆ। ਸੂਰਜ ਦਾ ਨਕਸ਼ਤਰ ਰਾਜਨੀਤੀ ਵਿੱਚ ਰਾਜਨੀਤਿਕ ਲੋਕਾਂ ਨਾਲ ਸੰਬੰਧ ਵਧੇ, ਕਿਸੇ ਨਾਲ ਫੋਨ ਤੇ ਗੱਲ ਹੋਈ ਤੇ ਨਾਲ ਜੇ ਤੁਸੀਂ ਆਪਣਾ ਕੰਮ ਕਰਦੇ ਹੋ ਤਾਂ ਉਹਦੇ ਲਈ ਤੁਹਾਨੂੰ ਤੁਹਾਡੀ ਪਿੱਠ ਥਪਥਪਾਈ ਗਈ ਤੁਹਾਡੇ ਕੀਤੇ ਕੰਮਾਂ ਲਈ, ਦਿਨ ਅੱਛਾ। ਦੁੱਧ ਮੱਥੇ ਤੇ ਸਵੇਰ ਤੋਂ ਲਾ ਲਓ, ਨੀਲਾ ਰੰਗ ਨਹੀਂ ਪਾਉਣਾ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਬਦਨਾਮੀ ਤੋਂ ਬਚੋ, ਹਰ ਕਿਸੇ ਨਾਲ ਸ਼ਬਦਾਂ ਤੇ ਕੰਟਰੋਲ ਰੱਖ ਕੇ ਹੀ ਬੋਲੋ। ਸ਼ੁਭ ਸ਼ਬਦ ਤੁਹਾਡਾ ਨੇਮ ਫੇਮ ਵਧਾ ਸਕਦੇ ਆ ਤੇ ਕੜਵੇ ਸ਼ਬਦ ਤੁਹਾਡੀ ਬਦਨਾਮੀ ਕਰਾ ਸਕਦੇ ਆ। ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ, ਮਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ, ਮਾਂ ਦੇ ਪੈਰੀਂ ਹੱਥ ਲਾਣਾ, ਦਿਨ ਅੱਛਾ ਜਾਏਗਾ। ਚੰਦਰ ਕੇਤੂ ਦਾ ਗ੍ਰਹਿਣ ਯੋਗ ਨੁਕਸਾਨ ਨਹੀਂ ਕਰਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਨੇ ਜੀ। ਸੂਰਜ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਉੱਚ ਦਾ ਸ਼ੁੱਕਰ ਤੁਹਾਡੇ ਕੌਨਫੀਡੈਂਸ ਨੂੰ ਵਧਾ ਕੇ ਰੱਖੇਗਾ। ਪ੍ਰੇਮ ਸੰਬੰਧਾਂ ਵਿੱਚ ਪਈਆਂ ਹੋਈਆਂ ਦੂਰੀਆਂ ਠੀਕ ਹੋ ਜਾਣਗੀਆਂ, ਪਰ ਉਹੀ ਗੱਲ ਕਿ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਫਾਇਦੇ ਤੋਂ ਬਿਨਾਂ ਵੀ ਕਿਸੇ ਨਾਲ ਗੱਲ ਕਰ ਲੈਣੀ ਚਾਹੀਦੀ ਹੈ, ਜ਼ਰੂਰੀ ਥੋੜਾ ਫਾਇਦਾ ਦੇਖ ਕੇ ਹੀ ਗੱਲ ਕਰਨੀ ਹੈ। ਪਿਤਾ ਨਾਲ ਖਾਸ ਤੌਰ ਤੇ ਅੱਜ ਹਲੀਮੀ ਨਾਲ ਪੇਸ਼ ਆਉਣਾ, ਬਹਿਸਬਾਜ਼ੀ ਨਹੀਂ ਕਰਨੀ, ਤਾਂ ਹੀ ਦਿਨ ਅੱਛਾ, ਘਰ ਦਾ ਮਾਹੌਲ ਵੀ ਅੱਛਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ, ਨੇਮ ਫੇਮ ਵਿੱਚ ਵਾਧਾ, ਘਰੇਲੂ ਪਰੇਸ਼ਾਨੀਆਂ ਘਟਣਗੀਆਂ ਤੇ ਨਾਲ ਉੱਚ ਦਾ ਸੂਰਜ ਦਸਵੇਂ ਖਾਨੇ ਦਾ ਮਾਲਕ ਜੋ ਹੈ, ਜੋ ਪਰਿਵਾਰ ਵਿੱਚ ਬੈਠ ਕੇ ਇੱਕ ਟਾਈਮ ਖਾਣਾ ਖਾ ਲਓਗੇ, ਵਕਤ ਬਿਤਾਓਗੇ ਤਾਂ ਵਧੀਆ। ਹਲਕਾ ਮਿਊਜ਼ਿਕ ਅੱਜ ਤੁਸੀਂ ਜ਼ਰੂਰ ਸੁਣਨਾ ਹੈ, ਦਿਨ ਵਧੀਆ ਹੀ ਜਾਏਗਾ ਤੇ ਥੋੜਾ ਆਪਣੇ ਕੰਮ ਵਿੱਚ ਬਿਜ਼ੀ ਰਹੋਗੇ ਤੁਸੀਂ। ਪੈਂਡਿੰਗ ਕੰਮਾਂ ਨੂੰ ਨਿਬੇੜੋ, ਵਧੀਆ ਬਿਜ਼ੀ ਹੋ ਜਾਓ ਤੇ ਰਿਲੈਕਸ ਵੀ ਤਾਂ ਨਾਲੋਂ ਨਾਲ ਮਿਲ ਜਾਏਗੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਠੀਕ, ਵਿਦੇਸ਼ ਲਈ ਚੰਗੇ, ਕੰਮਕਾਰ ਲਈ ਚੰਗੇ ਔਰ ਅੱਛੇ ਲੋਕਾਂ ਨਾਲ ਸੰਬੰਧ ਲਈ ਚੰਗੇ, ਪਰ ਦਿਨ ਲੰਘ ਗਿਆ, ਵਾਧੂ ਭੱਜ ਨੱਠ ਜੋ ਬਣੀ ਰਹੀ ਤਾਂ ਲੱਗੇਗਾ ਕਿ ਥੋੜਾ ਟਾਈਮ ਆਪਣੇ ਲਈ ਕੱਢ ਕੇ ਰਿਲੈਕਸ ਵੀ ਕਰ ਲੈਣੀ ਚਾਹੀਦੀ ਸੀ। ਤਾਂ ਇਸ ਕਰਕੇ ਰਿਲੈਕਸ ਜ਼ਰੂਰ ਕਰਨੀ ਹੈ, ਆਪਣੇ ਆਪ ਨੂੰ ਟਾਈਮ ਜ਼ਰੂਰ ਦੇਣਾ ਹੈ। ਥੋੜੀ ਬੈਕ ਪੇਨ ਤੰਗ ਕਰ ਸਕਦੀ ਹੈ, ਤਾਂ ਉਹਦੇ ਲਈ ਤੁਸੀਂ ਬੱਚਿਆਂ ਨੂੰ ਫਲ ਦੇ ਸਕਦੇ ਹੋ।
ਕੈਪਰੀਕੌਨ ਮਕਰ ਰਾਸ਼ੀ ਵਾਲੇ, ਨੌਵੇਂ ਚੰਦਰ ਕੇਤੂ, ਮਨ 'ਚ ਥੋੜੀ ਜਿਹੀ ਉਦਾਸੀ, ਸੂਰਜ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ, ਅੱਠਵੇਂ ਖਾਨੇ ਦਾ ਮਾਲਕ ਹੈ ਸੂਰਜ, ਇਸ ਕਰਕੇ ਥੋੜੀ ਜਿਹੀ ਉਦਾਸੀ, ਥੋੜੀ ਜਿਹੀ ਪਰੇਸ਼ਾਨੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਰਹੀ ਰਹਿ ਸਕਦੀ ਹੈ। ਚੰਦਰ ਕੇਤੂ ਜੋ ਹੈ ਨੌਵੇਂ ਸਥਾਨ ਵਿੱਚ ਹੈ, ਤਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਅੱਜ ਤੁਹਾਡੇ ਲਈ, ਝੰਡੇ ਨੂੰ ਮੱਥਾ ਟੇਕਣਾ ਚੰਗਾ। ਤੇ 9 ਘੁੱਟ ਪਾਣੀ ਦੇ ਪੀਣੇ, ਭਾਵੇਂ ਧਾਰਮਿਕ ਜਲ ਹੋਵੇ, ਭਾਵੇਂ ਕੱਚੀ ਲੱਸੀ ਹੋਵੇ, ਘਰ 'ਚ ਛਿੱਟਾ ਵੀ ਦਿਓ, 9 ਘੁੱਟ ਪਾਣੀ ਦੇ ਵੀ ਪੀਓ। ਥੋੜੀ ਮਾਨਸਿਕ ਪਰੇਸ਼ਾਨੀ ਬਣੀ ਨਾ ਰਵੇ, ਇਸ ਦੇ ਲਈ ਤੁਸੀਂ ਅੱਜ ਕੁੱਤੇ ਨੂੰ ਰੋਟੀ ਹਲਕਾ ਜਿਹੀ ਮਲਾਈ ਲਾ ਕੇ ਪਾਓ ਜਾਂ ਦੁੱਧ ਲਾ ਕੇ ਪਾਓ। ਦੁੱਧ ਚੰਦਰ ਦਾ ਹੈ ਤੇ ਕੇਤੂ ਕੁੱਤਾ ਹੈ, ਸਹੀ ਹੋ ਜਾਏਗਾ। ਅਕੇਰੀਅਸ ਕੁੰਭ ਰਾਸ਼ੀ ਵਾਲੇ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। 2-3 ਦਿਨ ਸਿਹਤ ਥੋੜੀ ਖਰਾਬ ਰਹੇਗੀ, ਮਨ ਉਦਾਸ ਰਹੇਗਾ, ਪਰੇਸ਼ਾਨੀ ਵਧੀ ਰਹਿ ਸਕਦੀ ਹੈ। ਕਾਹਲਾਪਨ ਤੇਜ਼ੀ, ਉਤਾਵਲਾਪਨ, ਬੇਚੈਨੀ ਨੁਕਸਾਨ ਦਾ ਕਾਰਨ ਬਣੇਗੀ, ਇਸ ਕਰਕੇ ਇਸ ਤੋਂ ਬਚਣਾ ਜ਼ਰੂਰੀ। ਜੀਭ ਤੇ ਸ਼ਹਿਦ ਲਾਓ, ਕੇਸਰ ਦੀ ਡੱਬੀ ਆਪਣੇ ਕੋਲ ਰੱਖੋ। ਅਕਿਊਰਸ ਕੁੰਭ ਰਾਸ਼ੀ, ਸੌਰੀ, ਪਾਈਸਸ ਮੀਨ ਰਾਸ਼ੀ ਵਾਲੇ, ਧਨ ਲਈ, ਕੰਮਕਾਰ ਲਈ ਸਿਤਾਰੇ ਅੱਛੇ ਆ। ਘਰ ਵਿੱਚ ਪਤੀ ਪਤਨੀ ਹੋ, ਜੀਵਨ ਸਾਥੀ ਹੈ ਤੁਹਾਡਾ, ਤਾਂ ਉਹਦੇ ਨਾਲ ਬਹਿਸਬਾਜ਼ੀ ਤੋਂ ਬਚੋ। ਉਲਝੇਵੇਂ ਛੋਟੇ ਛੋਟੇ ਹੋਣ ਭਾਵੇਂ ਵੱਧ ਸਕਦੇ ਆ, ਕੋਰਟ ਕਚਹਿਰੀ ਦੇ ਚੱਕਰ ਲੱਗ ਸਕਦੇ ਆ। ਤੇ ਇਮੋਸ਼ਨਲ ਹੋ ਕੇ ਕਿਸੇ ਰਿਸ਼ਤੇ 'ਚ ਗਏ, ਉਹ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਤੁਸੀਂ ਜੋ ਯਤਨ ਕੀਤੇ ਭਾਵੇਂ ਚੰਗੇ ਆ, ਪਰ ਫਿਰ ਵੀ ਲੱਗੇਗਾ ਕਿ ਪਰਿਵਾਰ ਦੀ ਸਲਾਹ ਤੋਂ ਬਿਨਾਂ ਚੱਲਣਾ ਨੁਕਸਾਨ ਹੀ ਕਰਾਉਂਦਾ ਹੈ, ਤੁਸੀਂ ਜਾਣਦੇ ਹੋ। ਤਾਂ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਹਰ ਰਿਸ਼ਤੇ ਨੂੰ ਅੱਗੇ ਵਧਾਓ। ਪਾਰੇ ਤੇ ਗੁੱਸੇ ਤੇ ਥੋੜਾ ਕੰਟਰੋਲ ਰੱਖੋ। ਭੈਣ ਭੂਆ ਦੀ ਸਿਹਤ ਖਰਾਬ ਹੋ ਸਕਦੀ ਆ। ਕੀ ਕਰਨਾ ਅੱਜ ਤੁਸੀਂ? ਐਤਵਾਰ ਦਾ ਦਿਨ ਹੈ, ਪਾਣੀ ਤੋਂ ਲੰਘ ਰਹੇ ਹੋ ਤਾਂ ਥੋੜੇ 12 ਛੁਹਾਰੇ ਲੈ ਕੇ ਜਲ ਪ੍ਰਵਾਹ ਕਰ ਦਿਓ, ਰਿਲੈਕਸ ਮਿਲ ਜਾਏ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ। ਤੇ ਹੁਣ ਸੁਣੋ Vaastu tip. ਵਾਸਤੂ ਮਤਲਬ ਵਾਸ ਕਰਨਾ ਜਿਸ ਘਰ ਵਿੱਚ, ਤੇ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ। ਵਾਸ, VAAS, ਵਾਸ ਮਤਲਬ ਰਹਿਣਾ ਕਿਸੇ ਜਗ੍ਹਾ ਤੇ, ਹੈ ਨਾ, ਨਿਵਾਸ ਜਿਹਨੂੰ ਆਪਾਂ ਕਹਿੰਦੇ ਹਾਂ, ਵਾਸ ਵੀ ਕਹਿੰਦੇ ਆ। ਓਕੇ, ਹੁਣ ਜਿਸ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ, ਉਸ ਜਗ੍ਹਾ ਤੇ ਹਲਕਾ ਭਾਰਾ ਇਹ ਹੋਣਾ, ਇਹ ਹੋਣਾ, ਇਹ ਹੋਣਾ ਜ਼ਰੂਰੀ ਹੈ। ਧਰਤੀ ਤੇ ਸਾਰੇ ਗ੍ਰਹਿ ਆਪਣਾ ਆਪਣਾ ਕੰਮ ਕਰਦੇ ਆ ਤੇ ਸਾਨੂੰ ਸਾਰੇ ਗ੍ਰਹਿਾਂ ਦੀ ਐਨਰਜੀ ਚਾਹੀਦੀ ਹੈ, ਪਰ ਰਹਿੰਦੇ ਅਸੀਂ ਸ਼ੁੱਕਰ ਗ੍ਰਹਿ ਤੇ ਆ। ਸ਼ੁੱਕਰ ਧਰਤੀ ਦਾ ਕਾਰਕ ਹੈ। ਸੂਰਜ ਦਾ ਆਪਣਾ ਕੰਮ ਹੈ, ਸੂਰਜ ਵੀ ਇੱਕ ਗ੍ਰਹਿ ਆ। ਬ੍ਰਹਿਸਪਤ ਦਾ ਆਪਣਾ ਕੰਮ ਹੈ, ਉਹ ਵੀ ਇੱਕ ਗ੍ਰਹਿ ਆ। ਬੁੱਧ ਦਾ ਆਪਣਾ ਕੰਮ ਹੈ, ਉਹ ਵੀ ਇੱਕ ਗ੍ਰਹਿ ਆ। ਸੂਰਜ ਦਾ ਆਪਣਾ ਕੰਮ ਹੈ, ਉਹ ਵੀ ਇੱਕ ਗ੍ਰਹਿ ਆ। ਹੁਣ ਗ੍ਰਹਿਾਂ ਦੀ ਐਨਰਜੀ ਤਾਂ ਸ਼ੁਭ ਹੋ ਜਾਂਦੀ ਹੈ, ਪਰੇਸ਼ਾਨੀ ਉੱਥੇ ਆਉਂਦੀ ਆ ਕਿ ਜਦੋਂ ਅਸੀਂ ਗ੍ਰਹਿਾਂ ਨੂੰ ਹਲਕਾ ਜਾਂ ਭਾਰਾ ਸਮਝ ਲੈਂਦੇ ਆ। ਬ੍ਰਹਿਸਪਤ ਇੱਕ ਬਹੁਤ ਭਾਰਾ ਗ੍ਰਹਿ ਆ। ਇਹ ਕੈਮਿਸਟਰੀ ਦੇ ਬੱਚੇ ਜਾਣਦੇ ਆ ਚੰਗੀ ਤਰ੍ਹਾਂ ਜੋ ਪੜ੍ਹਦੇ ਆ, ਤੇ ਹਾਂ, ਫਿਜ਼ਿਕਸ ਦੇ ਬੱਚੇ ਜਾਣਦੇ ਆ ਜੋ ਇਹ ਪੜ੍ਹਦੇ ਆ ਕਿ ਬ੍ਰਹਿਸਪਤ ਇੱਕ ਬਹੁਤ ਭਾਰਾ ਗ੍ਰਹਿ ਆ। ਇਸੇ ਕਰਕੇ ਨਾਰਥ ਈਸਟ ਯਾਨੀ ਕਿ ਉੱਤਰ ਪੂਰਬ ਜਗ੍ਹਾ ਦੇ ਨੂੰ ਖਾਲੀ ਜਗ੍ਹਾ ਰੱਖਿਆ ਜਾਂਦਾ ਹੈ। ਇਹਦਾ ਲੌਜਿਕ ਇਹ ਆ ਕਿ ਇਨਸਾਨ ਦਾ ਸਿਰ ਜੋ ਹੈ ਨਾ, ਇਹ ਉਸ ਜਗ੍ਹਾ ਤੇ ਵਾਸਤੂ ਪੁਰਸ਼ ਦਾ ਸਿਰ ਰੱਖਿਆ ਜਾਂਦਾ ਹੈ। ਸਿਰ ਸਭ ਤੋਂ ਭਾਰਾ ਹੈ।
ਕਿਉਂਕਿ ਇੱਥੇ ਦਿਮਾਗ ਹੈ। ਦਿਮਾਗ 'ਚ ਤੁਸੀਂ ਕੁਝ ਵੀ ਰੱਖ ਸਕਦੇ ਹੋ। ਸਰੀਰ ਓਨੇ ਹੀ ਭਾਰ ਨੂੰ ਸਹਾਰਦਾ ਹੈ ਜੋ ਅਸੀਂ ਚੀਜ਼ਾਂ ਚੱਕਦੇ ਹਾਂ। ਦਿਮਾਗ ਓਨਾ ਦਾ ਭਾਰ ਵੀ ਸਹਾਰ ਲੈਂਦਾ ਹੈ ਜੋ ਦੁਨੀਆਦਾਰੀ 'ਚੋਂ ਚੀਜ਼ ਦਾ ਭਾਰ ਨਹੀਂ। ਇੱਕ ਪਹਾੜ ਨੂੰ ਤੁਸੀਂ ਆਪਣੇ ਇਮੇਜਿਨ, ਆਪਣੇ ਦਿਮਾਗ ਵਿੱਚ ਇਕੱਠਾ ਕਰਕੇ ਰੱਖ ਸਕਦੇ ਹੋ। ਪਹਾੜ ਦਾ weight ਜਿੰਨਾ ਮਰਜ਼ੀ ਹੋਵੇ, ਤੁਹਾਡੇ ਦਿਮਾਗ 'ਚ ਉਹ ਤਸਵੀਰ ਬਲੌਕ ਹੋ ਗਈ ਆ, ਪਰ ਉਹ ਪਹਾੜ ਨੂੰ ਤੁਸੀਂ ਆਪਣੇ ਹੱਥ ਨਾਲ ਨਹੀਂ ਚੱਕ ਸਕਦੇ, ਆਪਣੇ ਦਿਮਾਗ ਨਾਲ ਉਸ ਦੀ ਨਪਾਈ ਮਾਰ ਸਕਦੇ ਹੋ। ਤਾਂ ਦਿਮਾਗ ਸਭ ਤੋਂ ਭਾਰਾ ਹੈ, ਇਸੇ ਕਰਕੇ ਉਸ ਜਗ੍ਹਾ ਤੇ ਬ੍ਰਹਿਸਪਤ ਦੇ ਇਨਸਾਨ ਦਾ ਦਿਮਾਗ ਮੰਨਿਆ ਜਾਂਦਾ। ਹਮੇਸ਼ਾ ਨਾਰਥ ਈਸਟ ਦੀ ਜਗ੍ਹਾ ਤੇ ਕੁਝ ਨਾ ਰੱਖੋ, ਉਸ ਨੂੰ ਹਲਕਾ ਰੱਖੋ, ਦਿਮਾਗ ਦੀ ਕਲੈਰਿਟੀ ਬਣੀ ਰਹੇਗੀ। ਸਮਝ ਗਏ? ਸਮਾਂ ਇਜਾਜ਼ਤ ਦਾ ਲੌਜਿਕ ਨਾਲ ਕਿਹਾ ਸੀ ਤਾਂ ਨਾ ਤੁਹਾਨੂੰ ਵਾਸਤੂ ਦਾ ਲੌਜਿਕ ਵੀ ਹੁਣ ਆਪਾਂ ਹਰ ਰੋਜ਼ ਦੱਸਣਾ ਸ਼ੁਰੂ ਕਰ ਦਾਂਗੇ, ਕਿਉਂਕਿ ਜਦੋਂ ਤੁਹਾਡੇ ਕੋਲ ਤਰਕ ਹੈ ਨਾ, ਤਾਂ ਤੁਹਾਡੇ ਕੋਲ ਕੁਐਸਚਨ ਹੈ। ਜਦੋਂ ਤੁਹਾਡੇ ਕੋਲ ਕੁਐਸਚਨ ਹੈ ਨਾ, ਤਾਂ ਤੁਸੀਂ ਸਮਝਦਾਰ ਹੋ। ਸਤਿ ਸ਼੍ਰੀ ਅਕਾਲ।